ਲੈ ਵੀ ਵੀਰੋ, ਅੱਜ ਇੱਕ ਵੱਖਰੀ ਚੀਜ਼ ਦਿਖਾਉਣ ਲੱਗੇ ਆ ਤੁਹਾਨੂੰ। ਆ ਜਿਹੜੀ ਸਾਹਮਣੇ ਨਹਿਰ ਜਾ ਰਹੀ ਹੈ, ਇਹ ਭਾਖੜਾ ਨਹਿਰ ਹੈ ਤੇ ਆ ਜਾ ਰਿਹਾ ਭਾਖੜਾ ਨਹਿਰ ਦਾ ਪਾਣੀ। ਤੇ ਜਿਹੜੀ ਸਭ ਤੋਂ ਵੱਖਰੀ ਜੀ ਗੱਲ ਹੈ, ਤੁਸੀਂ ਆਹ ਦੇਖੋ, ਇੱਥੇ ਹੋ ਗਈ ਨਹਿਰ ਗਾਇਬ। ਦੇਖ ਰਹੇ ਹੋ, ਭਾਖੜਾ ਨਹਿਰ ਇੱਥੇ ਬਿਲਕੁਲ ਗਾਇਬ ਹੋ ਚੁੱਕੀ ਆ। ਕਿੱਦਾਂ ਦਾ ਇਹ ਸਿਸਟਮ ਬਣਾਇਆ ਹੋਇਆ ਵੀ ਇੱਧਰਲੇ ਪਾਸੇ ਆ ਭਾਖੜਾ ਨਹਿਰ ਤੇ ਇੱਥੇ ਹੋ ਗਈ ਨਹਿਰ ਗਾਇਬ। ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ ਭਾਖੜਾ ਨਹਿਰ ਕਿਵੇਂ ਨਿਕਲ ਆਉਂਦੀ ਆ। ਆਹ ਪੂਰਾ ਨਾਲਾ ਟੱਪ ਕੇ ਦੂਜੇ ਪਾਸੇ ਜਿਹੜੀ ਭਾਖੜਾ ਨਹਿਰ ਹੈ, ਉਹ ਨਿਕਲ ਆਊਗੀ। ਉਹ ਦਿਖਾਉਣੇ ਤੁਹਾਨੂੰ ਆਹ ਰੋਡ ਤੇ। ਆਹ ਦੇਖੋ ਇੱਧਰ, ਆਹ ਇਹ ਨਾਲਾ, ਆਹ ਨਾਲਾ ਲੰਘ ਰਿਹਾ, ਪਿੱਛੇ ਭਾਖੜਾ ਨਹਿਰ ਆ ਰਹੀ ਹੈ। ਹੁਣ ਹੋ ਗਈ ਨਹਿਰ ਗਾਇਬ। ਅੱਗੇ ਦਿਖਾਉਣੇ ਆ ਤੁਹਾਨੂੰ ਫਿਰ ਭਾਖੜਾ ਨਹਿਰ ਕਿਵੇਂ ਨਿਕਲ ਆਊਗੀ। ਅੱਗੇ ਸ਼ੰਭੂ ਮੋਰਚਾ ਲੱਗਣ ਕਰਕੇ ਜਿਹੜਾ ਟ੍ਰੈਫਿਕ ਡਾਇਵਰਟ ਹੋ ਕੇ ਇੱਧਰ ਦੀ ਆ ਰਿਹਾ ਹੈਗਾ, ਪਰ ਇੱਥੇ ਕਨਸੈਪਟ ਹੈਗਾ ਆਪਣਾ ਨਹਿਰ ਦਾ। ਲੈ, ਆਹ ਦੇਖੋ, ਆਹ ਨਿਕਲਿਆ ਹੀ ਨਹਿਰ। ਆਹ ਨਾਲਾ, ਪਰਲੇ ਪਾਸੇ ਭਾਖੜਾ ਨਹਿਰ, ਆਹ ਨਿਕਲਿਆ ਹੀ ਫੇਰ ਭਾਖੜਾ ਨਹਿਰ। ਇਹ ਵੱਖਰੀ ਕਾਰੀਗਰੀ ਦਿਖਾਈ ਗਈ ਹੈ ਉਰੇ, ਐਦਾਂ ਦੀ ਕਾਰੀਗਰੀ ਹੋਰ ਕਿਤੇ ਦੇਖਣ ਨੂੰ ਮਿਲਦੀ ਨਹੀਂ ਹੈਗੀ ਵੀ ਇੱਧਰ ਨਾਲਾ ਲੰਘੀ ਜਾਂਦਾ ਹੋਵੇ, ਪਰਲੇ ਪਾਸੋਂ ਭਾਖੜਾ ਨਹਿਰ ਆ ਰਹੀ ਹੈ, ਕਿੱਥੇ ਗਾਇਬ ਹੋ ਗਈ ਤੇ ਆ ਫੇਰ ਨਿਕਲੇ। ਜੇ ਕਿਸੇ ਨੂੰ ਪਤਾ ਹੈ ਵੀ ਇਹ ਕੀ ਟੈਕਨੋਲੋਜੀ ਲਾਈ ਗਈ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।